ਮਾਂਸਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਮਾਂਸਾ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਦੇ ਵੱਲੋਂ ਅੱਨੇਵਾ ਫਾਇਰਿੰਗ ਕੀਤੀ ਗਈ ਹੈ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ ਮੋਟਰਸਾਈਕਲ ਸਵਾਰ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ ਨੇ ਘਟਨਾ ਦਾ ਪਤਾ ਲੱਗਦਾ ਹੈ ਮਾਂਸਾ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਸੰਬੰਧੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ ਇਸ ਪੂਰੇ ਮਾਮਲੇ ਤੇ ਮੈਡੀਕਲ ਸਟੋਰ ਦੇ ਮਾਲਕ ਦਾ ਕੀ ਕਹਿਣਾ ਹੈ ਉਹ ਵੀ ਸੁਣਦੇ ਹਾਂ ਗਿਜਰ ਖਾਨਾ ਖਾਣ ਗਿਆ ਸੀ 2 ਵਜੇ ਤਕਰੀਬ ਉਦੋਂ ਮਿਲ ਕੇ ਹੰਦਸੇ ਵੀ ਮੰਨ ਗਿਆ ਜਦ ਤੇ ਕੋਈ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜੀ ਮੈਂ ਉਦੋਂ ਉਹਨੂੰ ਮੰਨ ਕੇ ਚੱਲੋ ਵੀ ਹਾਂ ਉਸ ਨੂੰ ਮੈਂ ਕੋਈ ਸੀਰਤੀ ਨਹੀਂ ਦਿੱਤੀ ਬਾਅਦ ਵਿੱਚ ਮੈਂ ਕੈਮਰਾ ਚੈੱਕ ਕੀਤਾ ਉਸ ਦੇ ਵਿੱਚ ਸ਼ੋਅ ਕੀਤਾ ਵੀ ਹਾਂ ਉਸ ਵਿੱਚ ਵੀ ਹਾਸਲ ਫੈਰ ਮਾਰੇ ਕੋਸ਼ਿਸ਼ ਕਰ ਰਹੇ ਸੀ ਹੁਣ ਤਿੰਨ ਫੈਰ ਕੀਤੇ ਤਿੰਨੇ ਫੋਰ ਹੁਣ ਨੀਚੇ ਫੈਰ ਚੱਲਣੇ ਹੁੰਦੇ ਜੀ ਫੈਰ ਨਾਲ ਚੱਲਣ ਕਰਕੇ ਬਾਅਦ ਵਿੱਚ ਕੰਪਲੀਟ ਕੀਤੀ 100 ਨੰਬਰ ਤੇ ਕੰਪਲੀਟ ਕਰਕੇ ਉਸ ਤੋਂ ਬਾਅਦ ਅਸੀਂ ਕਾਰ ਵੀ ਕੀਤੀ ਫਿਰ ਜੀ ਕਿੰਨੇ ਬੰਦੇ ਦਿਖਾਈ ਦੇ ਰਹੇ ਸੀ ਕੈਮਰੇ ਦੇ ਵਿੱਚ ਉਹ ਜੋ ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਤਰੇਲ ਮੂਹ ਬੰਨੇ ਹੋਏ ਸੀਗੇ ਉਸ ਤੋਂ ਬਾਅਦ ਬਣ ਕੇ ਚਲੋ ਜੋ ਫਾਇਰ ਕਿਦ ਕਰਨ ਦੀ ਕੋਸ਼ਿਸ਼ ਕੀਤੀ ਹੋਣੀ ਹੈ ਪੁਲਸ ਨੂੰ ਜਿਹੜੇ ਸੀਸੀਟੀਵੀ ਤੁਸੀਂ ਦਿਖਾਏ ਨੇ ਪੁਲਸ ਕੌਂਸਲ ਵੀ ਆ ਗਏ ਸਭ ਫੋਨ 'ਤੇ ਫੋਨ ਕੀਤਾ ਸੀਗਾ ਜੀ ਉਸ ਤੋਂ ਬਾਅਦ ਉਹਨਾਂ ਕੇ ਸਭ ਐਸਐਸਪੀ ਸਾਹਿਬ ਡੀਐਸਪੀ ਸਾਹਿਬ ਸਭ ਹਾਜ਼ਰ ਹੋ ਗਏ ਨੇ ਇਹ ਕੋ ਸਾਹਮਣੇ ਆਇਆ ਸੋ ਦੇਖੋ ਕਾਰਵਾਈ ਕਰ ਰਹੇ ਨੇ ਜੀ ਦੋਨੋਂ ਕੋ ਦੇਖੋ ਕੀ ਕਹਿ ਕੇ ਕਰ ਰਹੇ ਨੇ ਜੀ ਗੱਲ ਕਰਦੇ ਕੋਈ ਸ਼ੱਕ ਸਭਾ ਸਸ਼ਕਲ ਕੋਈ ਨਹੀਂ ਹੈਗਾ ਜੀ ਜੋ ਕਰ ਵੀ ਕਰਨੀ ਦੇਖੋ ਕੀ ਬੰਦਾ ਸੋਹਣਾ ਉਹਨੇ ਪੁਲਿਸ ਤੇ ਡਿਪੈਂਡ ਹੈ ਕੀ ਲੱਗਦਾ ਕਿਸੇ ਨਾਲ ਕੋਈ ਨਿੱਜੀ ਜਾਂ ਕੋਈ ਇਸ ਤਰ੍ਹਾਂ ਦਾ ਲੱਗਦਾ ਸਰ ਨਿੱਜੀ ਬੰਦਾ ਜੋ ਬੰਦਾ ਜੋ ਬੰਦੇ ਇਹ ਬਰਾਮਦ ਹੋ ਗਏ ਫਿਰ ਹੁਣ ਤਾਂ ਕੋਈ ਬੰਦਾ ਕੌਣ ਹੈ ਕੌਣ ਨਹੀਂ ਹੈਗਾ ਹਰ ਫੇਸ ਕਵਰ ਹੈ ਸਾਰਿਆਂ ਦਾ ਜੀ ਕੀ ਮੰਗ ਕਰਦੇ ਮੰਗ ਤਾਂ ਦੇਖੋ ਇਹ ਚੌਂ ਜਬਤ ਲੱਗਿਆ ਹੋਇਆ ਹੈ ਚੌਂ ਜਬਤ ਦੇਖੋ ਇਹ ਬਰਦਤ ਹੋ ਰਹੀਆਂ ਨਹੀਂ ਵੀ ਹਾਂ ਕਿੱਥੋਂ ਅਸਲਾ ਆਇਆ ਕਿ ਕਿਸ ਹਸਾਤ ਗਿਆ ਵੀ ਹਾਂ ਕਿਸੇ ਪ੍ਰਸ਼ਾਸਨ ਦੇ ਦੇਖੋ ਕੀ ਕਰਨਗੇ ਕਾਰਨ ਕਰ ਕਰ ਰਹੇ ਨੇ ਇਹਨਾਂ ਜਿਹੜੀ ਮਾਨਸਾ ਮੈਡੀਕਲ ਸਟੋਰ ਹੈ ਇੱਥੇ ਕੋਈ ਦੋ ਅਣਸੱਤੇ ਵਿਅਕਤੀ ਨੂੰ ਵਨਨੇ ਹੋਇਤੀ ਮੋਟਰਸਾਈਕਲ ਤੇ ਆਏ ਸੀ ਤੁਰੇ ਜਾਂਦੇ ਮੋਟਰਸਾਈਕਲ ਤੇ ਇਹਨਾਂ ਦੀ ਦੁਕਾਨ ਦੇ ਸ਼ੀਸ਼ੇ ਤੇ ਖੈਰ ਮਾਰਦੇ ਕਿੰਨੇ ਤੋਂ ਇਹਦੀ ਘਟਨਾ ਤੇ ਕੀ ਕਾਰਨ ਨਹੀਂ ਕਰੀਬ 15-20 ਮਿੰਟ ਪਹਿਲਾਂ ਦੀ ਘਟਨਾ ਹੈ ਸਰ ਕਿੰਨਾ ਕੁ ਨੁਕਸਾਨ ਹੋਇਆ ਜੀ ਫਿਲਹਾਲ ਇਹਨਾਂ ਦੇ ਦੁਕਾਨ ਦੇ ਸ਼ੀਸ਼ੇ ਵਗੈਰਾ ਟੁੱਟੇ ਆ ਇਸ ਤੋਂ ਬਾਅਦ ਸ਼ਹਿਰ 'ਚ ਹੋਰ ਵੀ ਕੁੱਝ ਘਟਨਾ ਹੋਈ ਹੈ ਮੈਡੀਕਲ 'ਚ ਗਰ ਤੋਂ ਮੈਡੀਕਲ 'ਚ ਉੱਥੇ ਕਹਿੰਦੇ ਫੇਰ ਕਰਨ ਦੀ ਕੋਸ਼ਿਸ਼ ਕਰਦੇ ਸੀ ਪਰ ਹੋਇਆ ਨਹੀਂ ਫੇਰ ਹੋਇਆ ਪਰ ਦੋ ਦਫਾ ਯਾਰਾ ਮੋਟਰਸਾਈਕਲ ਤੇ ਜਿੰਨੇ ਤੁਸੀਂ ਦੱਸਿਆ ਇਹਨੇ ਮੀਂਹ ਬੰਦੀ ਹੋਣੀ ਹਾ ਮੂੰਹ ਬੰਨੇ ਹੋਏ ਦੋ ਵੇ ਜਗਮੀ ਹੋਏ ਜਾਂ ਨਹੀਂ ਨਹੀਂ ਹੋਇਆ ਜੀ ਕੋਈ ਵਿਅਕਤੀ ਜਗਮੀ ਨਹੀਂ ਕੋਈ ਟਿਕਟ ਵਗੈਰਾ ਦੇਖੀ ਜਾ ਰਹੀ ਹੈ ਫੋਟੇਜ ਵਗੈਰਾ ਖੰਘਾਲਦਿਆਂ ਇੱਥੇ ਆਸ-ਪਾਸੇ ਵਾਲੇ ਕੈਮਰਾ ਨੇ ਕੀ ਹੈ ਕਿਤੇ ਵਿਅਕਤੀ ਪਿੱਛੇ ਤੋਂ ਮੂੰਹ ਨਾ ਬੰਨੇ ਹੋਣ ਇੱਥੇ ਹੋ ਕੇ ਬੰਨੇ ਹੋਣ ਜਾਂ ਕੋਈ ਕਲ ਦਾ ਨੰਬਰ ਵਗੈਰਾ ਆ ਸਕਦਾ ਕਿੰਨੇ ਬੰਦੇ ਨੇ ਸਾਰੇ ਤੇ ਦੋ ਆਦਮੀ ਸੀ ਜੀ ਸਾਰੇ ਦੋ ਜਿੱਦਾਂ ਮੈਡੀਕਲ ਤੁਸੀਂ ਬਰਾਮਾ ਸਾਹਿਬ ਤੋਂ ਮੈਡੀਕਲ ਦੇ ਰਹੇ ਹੋ ਆਪਣੇ ਪਾਸੇ ਵਗੈਰਾ ਪੁੱਛੇ ਹੋ ਇਹ ਜਿਹੜੇ ਕਰ ਰਹੇ ਆ ਇਹ ਚਾਰ ਪੰਜ ਬੰਦੇ ਸੀ ਇਹਨਾਂ ਦੇ ਮਾਲਕ ਤੇ ਨੌਕਰ ਵਗੈਰਾ ਸੀ ਜੀ ਵੀ ਉਹ ਲੋਕਾਂ ਦੇ ਨਾਲ ਕੀ ਕੁਛ ਸਾਹਮਣੇ ਆਇਆ ਜਿਉਣ ਲੱਗ ਹੁਣ ਤੱਕ ਵਾਰ ਸ਼ੀਸ਼ੇ ਤੇ ਬੋਰਨੀ ਤੋਗ ਲਾ ਬਾਕੀ ਅਸੀਂ ਕਰ ਰਹੇ ਹਾਂ ਤਫਤੀਸ਼ ਖਤਾਲ